ਦੇ ਵੱਲੋਂ ਸਿਵਲ ਹਸਪੀਟਲ ਪਠਾਨਕੋਟ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਤਮਾਮ ਪੁਲਿਸ ਫੋਰਸ ਦੇ ਨਾਲ ਉਹਨਾਂ ਨੇ ਸਿਕਿਉਰਿਟੀ ਜਾਂਚ ਦੇ ਲਈ ਇਹ ਦੌਰਾ ਜਿਹੜਾ ਹੈ ਉਹ ਕੀਤਾ ਹੈ। ਤੇ ਉੱਥੇ ਹੀ ਇਸ ਮੌਕੇ ਤੇ ਖਾਸ ਗੱਲਬਾਤ ਵੀ ਉਹਨਾਂ ਨੇ ਸਾਡੇ ਨਾਲ ਕੀਤੀ ਹੈ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਰਹੇਗੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੁਰੱਖਿਆ ਦੇ ਪੱਖੋਂ ਹੋਰ ਵੀ ਜਿਹੜੀਆਂ ਪੁਲਿਸ ਫੋਰਸਸ ਟੀਮਾਂ ਨੇ, ਉਹ ਪੁਲਿਸ ਕਰਮਚਾਰੀ ਨੇ, ਉਹ ਡਿਪਲੋਏ ਕੀਤੇ ਗਏ ਨੇ ਤੇ ਪੀਸੀਆਰ ਦੇ ਜਿਹੜੇ ਕਰਮਚਾਰੀ ਨੇ ਉਹ ਵੀ ਇੱਥੇ ਰਹਿਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਹਸਪਤਾਲ ਦੇ ਵਿੱਚ ਨਾ ਦੇਖੀ ਜਾਵੇ, ਕਿਉਂਕਿ ਬੀਤੇ ਦਿਨ ਹੀ ਕਾਫੀ ਜ਼ਿਆਦਾ, ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਅਜਿਹੀ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹਸਪਤਾਲ ਦੇ ਵਿੱਚ ਮਾਰ ਕੁਟਾਈ ਤੇ ਲੜਾਈ ਦੇ ਮਾਮਲੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ ਨਾਲ ਨਾਲ ਡੇਰਾਬੱਸੀ ਵੀ ਸ਼ਾਮਿਲ ਹੈ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਅਜਿਹੀ ਕੋਈ ਵਾਰਦਾਤ ਨਾ ਵਾਪਰ ਸਕੇ, ਇਸ ਚੀਜ਼ ਨੂੰ ਸੁਨਿਸ਼ਚਿਤ ਕਰਨ ਦੇ ਲਈ ਡੀਐਸਪੀ ਸੁਮੇਰ ਸਿੰਘ ਮਾਨ ਨੇ ਖਾਸ ਹਦਾਇਤਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਕਿ ਪੁਲਿਸ ਫੋਰਸ ਜਿਹੜੀ ਹੈ ਕਿਸ ਤਰ੍ਹਾਂ ਦੇ ਨਾਲ ਅਜਿਹੇ ਲੋਕਾਂ ਦੇ ਨਾਲ ਪੇਸ਼ ਆਵੇਗੀ ਤੇ ਜੇਕਰ ਔਨ ਡਿਊਟੀ ਡਾਕਟਰਸ ਦੇ ਨਾਲ ਕੋਈ ਲੜਾਈ ਝਗੜਾ ਕਰਦਾ ਹੈ ਜਾਂ ਫਿਰ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੋਂ ਜਿਹੜੀ ਹੈ ਪੈਨਲਟੀ, ਯਾਨੀ ਕਿ ਉਸ ਤੋਂ ਜੁਰਮਾਨਾ ਜਿਹੜਾ ਹੈ ਉਹ ਭਰਿਆ ਜਾਵੇਗਾ। ਲਗਭਗ ਲਗਭਗ 50,000 ਜਿਹੜਾ ਹੈ ਉਹ ਜੁਰਮਾਨੇ ਦੀ ਰਾਸ਼ੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਤੇ ਜੇਕਰ ਅਜਿਹੇ ਦੇ ਵਿੱਚ ਕੋਈ ਜੁਰਮਾਨਾ ਨਹੀਂ ਦਿੱਤਾ ਤਾਂ ਉਸ ਤੋਂ ਜਿਹੜੀ ਹੈ ਵਸੂਲੀ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਕਿਸ ਤਰ੍ਹਾਂ ਦੇ ਨਾਲ ਕੀਤੀ ਜਾਵੇਗੀ, ਆਓ ਦੇਖਦੇ ਹਾਂ ਡੀਐਸਪੀ ਸੁਮੇਰ ਸਿੰਘ ਮਾਨ ਦੇ ਨਾਲ ਕੀਤੀ ਹੋਈ ਖਾਸ ਗੱਲਬਾਤ, ਦੇਖਦੇ ਹਾਂ ਤਸਵੀਰਾਂ।
ਜੀ, ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨਾਂ 'ਚ ਜਿਹੜੇ ਪੰਜਾਬ 'ਚ ਹੌਸਪੀਟਲਸ ਆ ਜਾਂ ਮੈਡੀਕਲ ਅਦਾਰੇ ਆ, ਉੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ, ਜਿਹਦੇ ਵਿੱਚ ਡੇਰਾ ਬੱਸੀ ਤੇ ਗੁਰਦਾਸਪੁਰ ਵੀ ਇਸ ਤਰ੍ਹਾਂ ਦੇ ਲੋਕੇਸ਼ਨਸ ਆ ਜਿੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ। ਉਹਦੇ ਬਾਅਦ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਸਪੈਸ਼ਲੀ ਆਈਆਂ ਕਿ ਜਿਹੜੀ ਹੌਸਪੀਟਲਸ ਦੀ ਸੁਰੱਖਿਆ ਉਹਨੂੰ ਸੁਨਿਸ਼ਚਿਤ ਕੀਤਾ ਜਾਏ। ਤੇ ਮੈਂ ਅੱਜ ਇੱਥੇ ਐਸਐਚਓ ਡਿਵੀਜ਼ਨ ਨੰਬਰ 1 ਤੇ ਆਪਣੇ ਡਾਕਟਰ ਮੈਡਮ ਹੈ ਡਾਕਟਰ ਸੁਚਿਤਾ ਜੀ, ਇਹ ਵੀ ਇੱਥੇ ਅੱਜ ਹਾਜ਼ਰ ਹੈ। ਤੇ ਆਪਾਂ ਮੌਕੇ ਤੇ ਇੱਥੇ ਜਿਹੜਾ ਸਿਕਿਉਰਿਟੀ ਰਿਵਿਊ ਕੀਤਾ ਗਿਆ ਤੇ ਇੱਥੇ ਜਿਹੜੀ ਆਪਾਂ ਸਪੈਸ਼ਲੀ ਆਲਰੇਡੀ ਇੱਥੇ ਇੱਕ ਪੁਲਿਸ ਪੋਸਟ ਬਣਾਈ ਹੈ, ਜਿਹਦੇ 'ਚ ਪੰਜ ਮੁਲਾਜ਼ਮ ਜਿਹੜੇ ਆਪਾਂ ਡਿਪਲੋਏ ਕੀਤੇ ਗਏ ਆ। ਇਸ ਤੋਂ ਇਲਾਵਾ ਆਪਾਂ 4 ਤੋਂ 6 ਆਪਾਂ ਡੇਲੀ ਬੇਸ ਤੇ ਪੀਸੀਆਰ ਤੇ ਈਆਰਵੀ ਵੀ ਇੱਥੇ ਹੁਣ ਡਿਪਲੋਏ ਕਰਾਂਗੇ ਤਾਂ ਕਿ ਇੱਥੇ ਕੋਈ ਵੀ ਵਾਇਲੈਂਸ ਦਾ ਇਨਸੀਡੈਂਟ ਨਾ ਹੋਵੇ। ਤੇ ਮੈਂ ਦੋ ਤਿੰਨ ਗੱਲਾਂ ਹੋਰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਲਾਅ ਦੀ ਪੋਜੀਸ਼ਨ ਕੀ ਹੈ ਕਿ ਵੀ ਅਗਰ ਕੋਈ ਮੈਡੀਕਲ ਅਦਾਰੇ 'ਚ ਜਾਂ ਮੈਡੀਕਲ ਇੰਸਟੀਚਿਊਟ 'ਚ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਜੀ Punjab Protection of Medicare Service Persons and Medicare Institutions Act 2008 ਜਿਹੜਾ ਗਵਰਨਮੈਂਟ ਵੱਲੋਂ ਆਲਰੇਡੀ ਜਿਹੜਾ ਇਹ ਬਣਾਇਆ ਗਿਆ, ਜਿਹਦੇ ਵਿੱਚ ਬੜੀ ਹੀ ਸਖਤ ਪਨਿਸ਼ਮੈਂਟਸ ਜਿਹੜੀਆਂ ਉਹਦਾ ਪ੍ਰੋਵੀਜ਼ਨ ਹੈ। ਇਹਦੇ ਵਿੱਚ ਜਿਹੜੇ ਸੈਕਸ਼ਨਸ ਆ, ਉਹਨਾਂ ਵਿੱਚ ਜਿਹੜਾ ਸੈਕਸ਼ਨ 4 ਹੈ, ਉਹਦੇ ਵਿੱਚ ਪੈਨਲਟੀ ਜਿਹੜੀ ਹੈ ਡਿਫਾਈਨ ਕੀਤੀ ਗਈ ਹੈ। ਕੋਈ ਵੀ ਬੰਦਾ ਜਿਹੜਾ ਕੋਈ ਜਿਹੜਾ ਮੈਡੀਕਲ ਕੇਅਰ ਇੰਸਟੀਚਿਊਟ ਹੈ ਉੱਥੇ ਜਾਂ ਮੈਡੀਕਲ ਸਰਵਿਸ ਪਰਸਨਲ ਹੈ, ਉਹਦੇ ਉੱਪਰ ਕੋਈ ਵਾਇਲੈਂਸ ਕਰਦਾ ਜਾਂ ਕੋਈ ਵੀ ਮੋਬਾਈਲ ਮੈਡੀਕਲ ਯੂਨਿਟ ਹੈ, ਜਿੱਦਾਂ ਐਂਬੂਲੈਂਸ ਹੋ ਗਈ ਜਾਂ ਹੋਰ ਮੋਬਾਈਲ ਮੈਡੀਕਲ ਯੂਨਿਟਸ ਹੈ, ਕੋਈ ਨਰਸਿੰਗ ਸਟਾਫ ਹੈ ਜਾਂ ਇਸ ਤੋਂ ਇਲਾਵਾ ਕੋਈ ਪੈਰਾਮੈਡਿਕ ਸਟਾਫ ਹੈ, ਇਹਨਾਂ ਕਿਸੇ ਤੇ ਵੀ ਡਿਊਰਿੰਗ ਡਿਊਟੀ ਕੋਈ ਵਾਇਲੈਂਸ ਕਰਦਾ ਜਾਂ ਕੋਈ ਲੜਾਈ ਝਗੜੇ ਦਾ ਕੰਮ ਕਰਦਾ, ਤੇ ਉਹਦੇ ਉੱਪਰ ਇਹ ਜਿਹੜਾ Punjab Protection of Medicare Service Personnel and Service Institutions ਦਾ ਜਿਹੜਾ ਐਕਟ 2008 ਹੈ, ਉਹਦੀ ਜਿਹੜੀਆਂ ਪ੍ਰੋਵੀਜ਼ਨਸ ਆ ਉਹ ਲਾਗੂ ਹੁੰਦੀਆਂ। ਇਹਦੇ ਵਿੱਚ ਜਿਹੜਾ ਸੈਕਸ਼ਨ 4 ਉਹ ਪੈਨਲਟੀ ਨਾਲ ਡੀਲ ਕਰਦਾ, ਜਿਹਦੇ ਵਿੱਚ ਇਸ ਤਰ੍ਹਾਂ ਅਗਰ ਕੋਈ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਵੱਧ ਤੋਂ ਵੱਧ 1 ਸਾਲ ਦੀ ਸਜ਼ਾ ਜਾਂ ਫਾਈਨ ਹੋ ਸਕਦਾ। ਫਾਈਨ ਇਹਦੇ ਵਿੱਚ ਜਿਹੜਾ ਉਹ ਵੱਧ ਤੋਂ ਵੱਧ 50,000 ਹੋ ਸਕਦਾ। ਇਹਦੇ ਵਿੱਚ ਹੋਰ ਬੜੀ ਇੱਕ ਸਖਤ ਧਾਰਾ ਲਗਾਈ ਗਈ ਹੈ ਸੈਕਸ਼ਨ 6, ਜਿਹਦੇ ਵਿੱਚ ਅਗਰ ਉਹ ਆਪਣਾ ਫਾਈਨ ਨਹੀਂ ਦਿੰਦਾ ਤੇ ਜਿਹੜੀ ਰਿਕਵਰੀ ਹੈ ਉਹ ਜਿਹੜੀ ਹੈ ਬੇਸਿਕਲੀ ਉਹਦੀ ਪ੍ਰਾਪਰਟੀ ਤੋਂ ਵੀ ਲੈਂਡ ਰੈਵਨਿਊ ਐਕਟ ਜਿਹੜਾ ਉਹ ਵੀ ਵਿੱਚ ਇਨਵੋਲਵ ਕੀਤਾ ਜਾਊਗਾ ਤੇ ਜਿਹੜੀ ਇਹ 'ਚ ਰਿਕਵਰੀ ਦੀ ਕੋਸਟ ਹੈ ਉਹ ਦੋ ਗੁਣਾ ਹੋਊਗੀ। ਫੋਰ ਐਗਜ਼ਾਮਪਲ, ਅਗਰ ਕੋਈ ਹਸਪਤਾਲ 'ਚ ਆ ਕੇ ਵਾਇਲੈਂਸ ਕਰਦਾ ਜਾਂ ਮੈਡੀਕਲ ਇਕਵਿਪਮੈਂਟ ਕੋਈ ਡੈਮੇਜ ਕਰਦਾ, ਉਹਦੀ ਕੋਸਟ 1 ਲੱਖ ਰੁਪਇਆ ਤੇ ਉਸ ਬੰਦੇ ਕੋਲੋਂ ਜਿਹੜੀ ਉਹ 2 ਲੱਖ ਰੁਪਇਆ ਜਿਹੜਾ ਉਹ ਰਿਕਵਰ ਕੀਤਾ ਜਾਊਗਾ। ਤੇ ਮੈਂ ਇਹ ਬੜਾ ਸਖਤੀ ਨਾਲ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਵੀ ਬੰਦੇ ਖਾਸ ਕਰ ਵਾਇਲੈਂਸ ਦੀ ਐਕਟੀਵਿਟੀਜ਼ 'ਚ ਇਨਵੋਲਵ ਰਹੇ ਆ ਪਿੱਛੇ ਜਿਹੇ ਵੀ ਹਸਪੀਟਲ 'ਚ ਜਾਂ ਹੋਰ ਮੈਡੀਕਲ ਯੂਨਿਟਸ 'ਚ, ਤੇ ਕਿ ਵੀ ਪੁਲਿਸ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰੂਗੀ। ਆਪਾਂ ਆਲਰੇਡੀ ਇੱਥੇ ਪਹਿਲੇ ਇੱਕ ਵਾਇਲੈਂਸ ਦਾ ਐਕਟ ਹੋਇਆ ਸੀ, ਉਹਦੇ ਵਿੱਚ 307 ਲਾ ਕੇ ਉਹ ਸਾਰੇ ਬੰਦੇ ਮੌਕੇ ਤੇ ਫੜੇ ਸੀ, ਜਿਹੜਾ ਇਨਸੀਡੈਂਟ ਸਿਵਲ ਹਸਪੀਟਲ ਹੋਇਆ ਸੀ। ਤੇ ਮੇਰੀ ਖਾਸ ਹਦਾਇਤ ਉਹਨਾਂ ਲੋਕਾਂ ਲਈ ਹੈ ਜਿਹੜੇ ਇੱਥੇ ਇਲਾਜ ਲਈ ਆਉਂਦੇ ਆ ਕਿ ਜਿਹੜੇ ਡਾਕਟਰ ਆ ਉਹ ਆਲਰੇਡੀ ਕਾਫੀ ਅੰਡਰ ਪ੍ਰੈਸ਼ਰ ਰਹਿੰਦੇ ਆ ਕੰਮ ਦੇ ਦੌਰਾਨ, ਤੇ ਜਿਹੜੇ ਵੀ ਪੇਸ਼ੈਂਟ ਆਉਂਦੇ ਆ ਉਹ ਆਪਣਾ ਪੂਰਾ ਇੱਥੇ ਥੋੜ੍ਹਾ ਸੰਯਮ ਵਰਤ ਕੇ ਰਹਿਣ, ਥੋੜ੍ਹੀ ਪੇਸ਼ੈਂਸ ਨਾਲ ਰਹਿਣ, ਤਾਂ ਕਿ ਉਹ ਡਾਕਟਰ ਦਾ ਵੀ ਇੱਕ ਜਿਹੜਾ ਸਟੈਂਡ ਸਮਝਣ, ਕਿਉਂਕਿ ਉਹ ਵੀ ਅੰਡਰ ਪ੍ਰੈਸ਼ਰ ਰਹਿੰਦੇ ਆ, ਪੂਰੇ ਦਿਨ ਉਹਨਾਂ ਨੂੰ ਕੰਮ ਕਰਨਾ ਪੈਂਦਾ। ਤੇ ਇੱਥੇ ਕੋਈ ਹੁੱਲੜਬਾਜ਼ੀ ਜਾਂ ਕੋਈ ਵਾਇਲੈਂਸ ਜਾਂ ਕੋਈ ਲੜਾਈ ਝਗੜਾ ਜਿਹੜਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਪੁਲਿਸ ਦੀ ਡਿਊਟੀ ਹੈ ਕਿ ਵੀ ਆਪਾਂ ਜਿੰਨੇ ਵੀ ਆਪਣੇ ਮੈਡੀਕਲ ਅਦਾਰੇ ਆ, ਮੈਡੀਕਲ ਸਟਾਫ ਆ, ਉਹਨਾਂ ਨੂੰ ਪ੍ਰੋਟੈਕਟ ਕਰੀਏ ਤੇ ਆਪਾਂ ਪ੍ਰੋਟੈਕਟ ਕਰਾਂਗੇ। ਤੇ ਜਿਹੜਾ ਵੀ ਬੰਦਾ ਕੋਈ ਵੀ ਇਹਨਾਂ ਦੀ ਵਾਇਲੇਸ਼ਨ ਕਰੂਗਾ, ਜਿਹੜੇ ਮੈਂ ਤੁਹਾਨੂੰ ਦੱਸਤਾ ਜਿਹੜਾ ਐਕਟ, ਉਹਦੇ ਅਧੀਨ ਨਾਰਮਲ ਜਿਹੜੀ BNS ਆ, ਉਸ ਤੋਂ ਇਲਾਵਾ ਆਪਾਂ ਜਿਹੜਾ ਇਹ ਐਕਟ ਦੀਆਂ ਧਾਰਾਂ ਉਹਦੇ ਵਿੱਚ ਲਾਵਾਂਗੇ। ਇਹ ਸਾਰੇ ਹੀ ਐਕਟ ਸੈਕਸ਼ਨ 6 ਦੇ ਮੁਤਾਬਕ ਕੋਗਨੀਜ਼ੇਬਲ ਹੈ ਤੇ ਨਾਨ ਬੇਲੇਬਲ ਹੈ, ਤੇ ਇਸ ਲਈ ਜਿਹੜਾ ਵੀ ਕੋਈ ਵਾਇਲੈਂਸ ਕਰੂਗਾ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਜਿਹੜਾ ਮੈਡੀਕੇਅਰ ਇੰਸਟੀਚਿਊਟ ਆ, ਉਹਦੇ ਵਿੱਚ ਪ੍ਰਾਈਵੇਟ ਅਦਾਰਾ ਵੀ ਆਉਂਦਾ ਤੇ ਜਿਹੜੇ ਪ੍ਰਾਈਵੇਟ ਹਸਪੀਟਲਸ ਆ ਉਹ ਵੀ ਇਹਦੇ 'ਚ ਕਵਰ ਹੁੰਦੇ ਆ। ਜਿਹੜਾ ਕਿ ਤੁਹਾਨੂੰ ਮੈਂ ਦੱਸਿਆ, ਜਿਹੜਾ ਐਕਟ ਹੈ ਉਹ ਬੜਾ ਹੀ ਇਲੈਬੋਰੇਟਿਵ ਤੇ ਕਾਫੀ ਮਤਲਬ ਸਾਰੀ ਚੀਜ਼ਾਂ ਨੂੰ ਕਵਰ ਕਰਨ ਵਾਲਾ। ਇਹਦੇ ਵਿੱਚ ਗਵਰਨਮੈਂਟ ਹਸਪੀਟਲ ਵੀ ਸ਼ਾਮਲ ਹੈ ਤੇ ਪ੍ਰਾਈਵੇਟ ਹਸਪੀਟਲ ਵੀ ਸ਼ਾਮਲ ਹੈ। ਇਹਦੇ ਵਿੱਚ ਇਕੱਲੇ ਡਾਕਟਰ ਹੀ ਨਹੀਂ, ਨਰਸਿੰਗ ਸਟੂਡੈਂਟਸ ਵੀ ਸ਼ਾਮਲ ਹੈ ਤੇ ਜਿਹੜੇ ਮੈਡੀਕਲ ਸਟੂਡੈਂਟਸ ਹੈ, ਜਿਹੜੇ ਟ੍ਰੇਨਿੰਗ ਕਰ ਰਹੇ, ਉਹ ਵੀ ਸ਼ਾਮਲ ਹੈ ਇਹਦੇ 'ਚ। ਮਤਲਬ ਇਹਦੇ ਵਿੱਚ ਕਾਫੀ ਜਿਹੜੀ ਹੈ ਪ੍ਰੋਟੈਕਸ਼ਨ ਉਹ ਡਾਕਟਰਸ ਨੂੰ ਤੇ ਇੰਸਟੀਚਿਊਟਸ ਨੂੰ ਦਿੱਤੀ ਗਈ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਆਲਰੇਡੀ ਕਿਹਾ ਕਿ ਵੀ ਜਿਹੜਾ ਵੀ ਕੋਈ ਵਾਇਲੈਂਸ ਕਰੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਇਸ ਸਮੇਂ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ। ਪਠਾਨਕੋਟ ਤੋਂ ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ। ਵੱਡੀ ਅਪਡੇਟ ਦੱਸ ਦਈਏ, ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੇ ਵੱਲੋਂ ਸਿਵਲ ਹਸਪਤਾਲ ਪਠਾਨਕੋਟ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਤਮਾਮ ਪੁਲਿਸ ਫੋਰਸ ਦੇ ਨਾਲ ਉਹਨਾਂ ਨੇ ਸਿਕਿਉਰਿਟੀ ਜਾਂਚ ਦੇ ਲਈ ਇਹ ਦੌਰਾ ਜਿਹੜਾ ਹੈ ਉਹ ਕੀਤਾ ਹੈ ਤੇ ਉੱਥੇ ਹੀ ਇਸ ਮੌਕੇ ਤੇ ਖਾਸ ਗੱਲਬਾਤ ਵੀ ਉਹਨਾਂ ਨੇ ਸਾਡੇ ਨਾਲ ਕੀਤੀ ਹੈ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਰਹੇਗੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੁਰੱਖਿਆ ਦੇ ਪੱਖੋਂ ਹੋਰ ਵੀ ਜਿਹੜੀਆਂ ਪੁਲਿਸ ਫੋਰਸਸ ਟੀਮਾਂ ਨੇ, ਉਹ ਪੁਲਿਸ ਕਰਮਚਾਰੀ ਨੇ, ਉਹ ਡਿਪਲੋਏ ਕੀਤੇ ਗਏ ਨੇ ਤੇ ਪੀਸੀਆਰ ਦੇ ਜਿਹੜੇ ਕਰਮਚਾਰੀ ਨੇ ਉਹ ਵੀ ਇੱਥੇ ਰਹਿਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਹਸਪਤਾਲ ਦੇ ਵਿੱਚ ਨਾ ਦੇਖੀ ਜਾਵੇ, ਕਿਉਂਕਿ ਬੀਤੇ ਦਿਨ ਹੀ ਕਾਫੀ ਜ਼ਿਆਦਾ, ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਅਜਿਹੀ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹਸਪਤਾਲ ਦੇ ਵਿੱਚ ਮਾਰ ਕੁਟਾਈ ਤੇ ਲੜਾਈ ਦੇ ਮਾਮਲੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ ਨਾਲ ਨਾਲ ਡੇਰਾਬੱਸੀ ਵੀ ਸ਼ਾਮਿਲ ਹੈ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਅਜਿਹੀ ਕੋਈ ਵਾਰਦਾਤ ਨਾ ਵਾਪਰ ਸਕੇ, ਇਸ ਚੀਜ਼ ਨੂੰ ਸੁਨਿਸ਼ਚਿਤ ਕਰਨ ਦੇ ਲਈ ਡੀਐਸਪੀ ਸੁਮੇਰ ਸਿੰਘ ਮਾਨ ਨੇ ਖਾਸ ਹਦਾਇਤਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਕਿ ਪੁਲਿਸ ਫੋਰਸ ਜਿਹੜੀ ਹੈ ਕਿਸ ਤਰ੍ਹਾਂ ਦੇ ਨਾਲ ਅਜਿਹੇ ਲੋਕਾਂ ਦੇ ਨਾਲ ਪੇਸ਼ ਆਵੇਗੀ ਤੇ ਜੇਕਰ ਔਨ ਡਿਊਟੀ ਡਾਕਟਰਸ ਦੇ ਨਾਲ ਕੋਈ ਲੜਾਈ ਝਗੜਾ ਕਰਦਾ ਹੈ ਜਾਂ ਫਿਰ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੋਂ ਜਿਹੜੀ ਹੈ ਪੈਨਲਟੀ, ਯਾਨੀ ਕਿ ਉਸ ਤੋਂ ਜੁਰਮਾਨਾ ਜਿਹੜਾ ਹੈ ਉਹ ਭਰਿਆ ਜਾਵੇਗਾ। ਲਗਭਗ ਲਗਭਗ 50,000 ਜਿਹੜਾ ਹੈ ਉਹ ਜੁਰਮਾਨੇ ਦੀ ਰਾਸ਼ੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਤੇ ਜੇਕਰ ਅਜਿਹੇ ਦੇ ਵਿੱਚ ਕੋਈ ਜੁਰਮਾਨਾ ਨਹੀਂ ਦਿੱਤਾ ਤਾਂ ਉਸ ਤੋਂ ਜਿਹੜੀ ਹੈ ਵਸੂਲੀ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਕਿਸ ਤਰ੍ਹਾਂ ਦੇ ਨਾਲ ਕੀਤੀ ਜਾਵੇਗੀ, ਆਓ ਦੇਖਦੇ ਹਾਂ ਡੀਐਸਪੀ ਸੁਮੇਰ ਸਿੰਘ ਮਾਨ ਦੇ ਨਾਲ ਕੀਤੀ ਹੋਈ ਖਾਸ ਗੱਲਬਾਤ, ਦੇਖਦੇ ਹਾਂ ਤਸਵੀਰਾਂ।
ਜੀ, ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨਾਂ 'ਚ ਜਿਹੜੇ ਪੰਜਾਬ 'ਚ ਹਸਪੀਟਲਸ ਆ ਜਾਂ ਮੈਡੀਕਲ ਅਦਾਰੇ ਆ, ਉੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ, ਜਿਹਦੇ ਵਿੱਚ ਡੇਰਾ ਬੱਸੀ ਤੇ ਗੁਰਦਾਸਪੁਰ ਵੀ ਇਸ ਤਰ੍ਹਾਂ ਦੇ ਲੋਕੇਸ਼ਨਸ ਆ ਜਿੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ। ਉਹਦੇ ਬਾਅਦ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਸਪੈਸ਼ਲੀ ਆਈਆਂ ਕਿ ਜਿਹੜੀ ਹਸਪੀਟਲਸ ਦੀ ਸੁਰੱਖਿਆ ਉਹਨੂੰ ਸੁਨਿਸ਼ਚਿਤ ਕੀਤਾ ਜਾਏ। ਤੇ ਮੈਂ ਅੱਜ ਇੱਥੇ ਐਸਐਚਓ ਡਿਵੀਜ਼ਨ ਨੰਬਰ 1 ਤੇ ਆਪਣੇ ਡਾਕਟਰ ਮੈਡਮ ਹੈ ਡਾਕਟਰ ਸੁਚਿਤਾ ਜੀ, ਇਹ ਵੀ ਇੱਥੇ ਅੱਜ ਹਾਜ਼ਰ ਹੈ ਤੇ ਆਪਾਂ ਮੌਕੇ ਤੇ ਇੱਥੇ ਜਿਹੜਾ ਸਿਕਿਉਰਿਟੀ ਰਿਵਿਊ ਕੀਤਾ ਗਿਆ ਤੇ ਇੱਥੇ ਜਿਹੜੀ ਆਪਾਂ ਸਪੈਸ਼ਲੀ ਆਲਰੇਡੀ ਇੱਥੇ ਇੱਕ ਪੁਲਿਸ ਪੋਸਟ ਬਣਾਈ ਹੈ, ਜਿਹਦੇ 'ਚ ਪੰਜ ਮੁਲਾਜ਼ਮ ਜਿਹੜੇ ਆਪਾਂ ਡਿਪਲੋਏ ਕੀਤੇ ਗਏ ਆ। ਇਸ ਤੋਂ ਇਲਾਵਾ ਆਪਾਂ 4 ਤੋਂ 6 ਆਪਾਂ ਡੇਲੀ ਬੇਸ ਤੇ ਪੀਸੀਆਰ ਤੇ ਈਆਰਵੀ ਵੀ ਇੱਥੇ ਹੁਣ ਡਿਪਲੋਏ ਕਰਾਂਗੇ ਤਾਂ ਕਿ ਇੱਥੇ ਕੋਈ ਵੀ ਵਾਇਲੈਂਸ ਦਾ ਇਨਸੀਡੈਂਟ ਨਾ ਹੋਵੇ। ਤੇ ਮੈਂ ਦੋ ਤਿੰਨ ਗੱਲਾਂ ਹੋਰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਲਾਅ ਦੀ ਪੋਜੀਸ਼ਨ ਕੀ ਹੈ ਕਿ ਵੀ ਅਗਰ ਕੋਈ ਮੈਡੀਕਲ ਅਦਾਰੇ 'ਚ ਜਾਂ ਮੈਡੀਕਲ ਇੰਸਟੀਚਿਊਟ 'ਚ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਜੀ Punjab Protection of Medicare Service Persons and Medicare Institutions Act 2008 ਜਿਹੜਾ ਗਵਰਨਮੈਂਟ ਵੱਲੋਂ ਆਲਰੇਡੀ ਜਿਹੜਾ ਇਹ ਬਣਾਇਆ ਗਿਆ, ਜਿਹਦੇ ਵਿੱਚ ਬੜੀ ਹੀ ਸਖਤ ਪਨਿਸ਼ਮੈਂਟਸ ਜਿਹੜੀਆਂ ਉਹਦਾ ਪ੍ਰੋਵੀਜ਼ਨ ਹੈ। ਇਹਦੇ ਵਿੱਚ ਜਿਹੜੇ ਸੈਕਸ਼ਨਸ ਆ, ਉਹਨਾਂ ਵਿੱਚ ਜਿਹੜਾ ਸੈਕਸ਼ਨ 4 ਹੈ, ਉਹਦੇ ਵਿੱਚ ਪੈਨਲਟੀ ਜਿਹੜੀ ਹੈ ਡਿਫਾਈਨ ਕੀਤੀ ਗਈ ਹੈ। ਕੋਈ ਵੀ ਬੰਦਾ ਜਿਹੜਾ ਕੋਈ ਜਿਹੜਾ ਮੈਡੀਕਲ ਕੇਅਰ ਇੰਸਟੀਚਿਊਟ ਹੈ ਉੱਥੇ ਜਾਂ ਮੈਡੀਕਲ ਸਰਵਿਸ ਪਰਸਨਲ ਹੈ, ਉਹਦੇ ਉੱਪਰ ਕੋਈ ਵਾਇਲੈਂਸ ਕਰਦਾ ਜਾਂ ਕੋਈ ਵੀ ਮੋਬਾਈਲ ਮੈਡੀਕਲ ਯੂਨਿਟ ਹੈ, ਜਿੱਦਾਂ ਐਂਬੂਲੈਂਸ ਹੋ ਗਈ ਜਾਂ ਹੋਰ ਮੋਬਾਈਲ ਮੈਡੀਕਲ ਯੂਨਿਟਸ ਹੈ, ਕੋਈ ਨਰਸਿੰਗ ਸਟਾਫ ਹੈ ਜਾਂ ਇਸ ਤੋਂ ਇਲਾਵਾ ਕੋਈ ਪੈਰਾਮੈਡਿਕ ਸਟਾਫ ਹੈ, ਇਹਨਾਂ ਕਿਸੇ ਤੇ ਵੀ ਡਿਊਰਿੰਗ ਡਿਊਟੀ ਕੋਈ ਵਾਇਲੈਂਸ ਕਰਦਾ ਜਾਂ ਕੋਈ ਲੜਾਈ ਝਗੜੇ ਦਾ ਕੰਮ ਕਰਦਾ, ਤੇ ਉਹਦੇ ਉੱਪਰ ਇਹ ਜਿਹੜਾ Punjab Protection of Medicare Service Personnel and Service Institutions ਦਾ ਜਿਹੜਾ ਐਕਟ 2008 ਹੈ, ਉਹਦੀ ਜਿਹੜੀਆਂ ਪ੍ਰੋਵੀਜ਼ਨਸ ਆ ਉਹ ਲਾਗੂ ਹੁੰਦੀਆਂ। ਇਹਦੇ ਵਿੱਚ ਜਿਹੜਾ ਸੈਕਸ਼ਨ 4 ਉਹ ਪੈਨਲਟੀ ਨਾਲ ਡੀਲ ਕਰਦਾ, ਜਿਹਦੇ ਵਿੱਚ ਇਸ ਤਰ੍ਹਾਂ ਅਗਰ ਕੋਈ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਵੱਧ ਤੋਂ ਵੱਧ 1 ਸਾਲ ਦੀ ਸਜ਼ਾ ਜਾਂ ਫਾਈਨ ਹੋ ਸਕਦਾ। ਫਾਈਨ ਇਹਦੇ ਵਿੱਚ ਜਿਹੜਾ ਉਹ ਵੱਧ ਤੋਂ ਵੱਧ 50,000 ਹੋ ਸਕਦਾ। ਇਹਦੇ ਵਿੱਚ ਹੋਰ ਬੜੀ ਇੱਕ ਸਖਤ ਧਾਰਾ ਲਗਾਈ ਗਈ ਹੈ ਸੈਕਸ਼ਨ 6, ਜਿਹਦੇ ਵਿੱਚ ਅਗਰ ਉਹ ਆਪਣਾ ਫਾਈਨ ਨਹੀਂ ਦਿੰਦਾ ਤੇ ਜਿਹੜੀ ਰਿਕਵਰੀ ਹੈ ਉਹ ਜਿਹੜੀ ਹੈ ਬੇਸਿਕਲੀ ਉਹਦੀ ਪ੍ਰਾਪਰਟੀ ਤੋਂ ਵੀ ਲੈਂਡ ਰੈਵਨਿਊ ਐਕਟ ਜਿਹੜਾ ਉਹ ਵੀ ਵਿੱਚ ਇਨਵੋਲਵ ਕੀਤਾ ਜਾਊਗਾ ਤੇ ਜਿਹੜੀ ਇਹ 'ਚ ਰਿਕਵਰੀ ਦੀ ਕੋਸਟ ਹੈ ਉਹ ਦੋ ਗੁਣਾ ਹੋਊਗੀ। ਫੋਰ ਐਗਜ਼ਾਮਪਲ, ਅਗਰ ਕੋਈ ਹਸਪਤਾਲ 'ਚ ਆ ਕੇ ਵਾਇਲੈਂਸ ਕਰਦਾ ਜਾਂ ਮੈਡੀਕਲ ਇਕਵਿਪਮੈਂਟ ਕੋਈ ਡੈਮੇਜ ਕਰਦਾ, ਉਹਦੀ ਕੋਸਟ 1 ਲੱਖ ਰੁਪਇਆ ਤੇ ਉਸ ਬੰਦੇ ਕੋਲੋਂ ਜਿਹੜੀ ਉਹ 2 ਲੱਖ ਰੁਪਇਆ ਜਿਹੜਾ ਉਹ ਰਿਕਵਰ ਕੀਤਾ ਜਾਊਗਾ। ਤੇ ਮੈਂ ਇਹ ਬੜਾ ਸਖਤੀ ਨਾਲ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਵੀ ਬੰਦੇ ਖਾਸ ਕਰ ਵਾਇਲੈਂਸ ਦੀ ਐਕਟੀਵਿਟੀਜ਼ 'ਚ ਇਨਵੋਲਵ ਰਹੇ ਆ ਪਿੱਛੇ ਜਿਹੇ ਵੀ ਹਸਪੀਟਲਸ 'ਚ ਜਾਂ ਹੋਰ ਮੈਡੀਕਲ ਯੂਨਿਟਸ 'ਚ, ਤੇ ਕਿ ਵੀ ਪੁਲਿਸ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰੂਗੀ। ਆਪਾਂ ਆਲਰੇਡੀ ਇੱਥੇ ਪਹਿਲੇ ਇੱਕ ਵਾਇਲੈਂਸ ਦਾ ਐਕਟ ਹੋਇਆ ਸੀ, ਉਹਦੇ ਵਿੱਚ 307 ਲਾ ਕੇ ਉਹ ਸਾਰੇ ਬੰਦੇ ਮੌਕੇ ਤੇ ਫੜੇ ਸੀ, ਜਿਹੜਾ ਇਨਸੀਡੈਂਟ ਸਿਵਲ ਹਸਪੀਟਲ ਹੋਇਆ ਸੀ। ਤੇ ਮੇਰੀ ਖਾਸ ਹਦਾਇਤ ਉਹਨਾਂ ਲੋਕਾਂ ਲਈ ਹੈ ਜਿਹੜੇ ਇੱਥੇ ਇਲਾਜ ਲਈ ਆਉਂਦੇ ਆ ਕਿ ਜਿਹੜੇ ਡਾਕਟਰ ਆ ਉਹ ਆਲਰੇਡੀ ਕਾਫੀ ਅੰਡਰ ਪ੍ਰੈਸ਼ਰ ਰਹਿੰਦੇ ਆ ਕੰਮ ਦੇ ਦੌਰਾਨ, ਤੇ ਜਿਹੜੇ ਵੀ ਪੇਸ਼ੈਂਟ ਆਉਂਦੇ ਆ ਉਹ ਆਪਣਾ ਪੂਰਾ ਇੱਥੇ ਥੋੜ੍ਹਾ ਸੰਯਮ ਵਰਤ ਕੇ ਰਹਿਣ, ਥੋੜ੍ਹੀ ਪੇਸ਼ੈਂਸ ਨਾਲ ਰਹਿਣ, ਤਾਂ ਕਿ ਉਹ ਡਾਕਟਰ ਦਾ ਵੀ ਇੱਕ ਜਿਹੜਾ ਸਟੈਂਡ ਸਮਝਣ, ਕਿਉਂਕਿ ਉਹ ਵੀ ਅੰਡਰ ਪ੍ਰੈਸ਼ਰ ਰਹਿੰਦੇ ਆ, ਪੂਰੇ ਦਿਨ ਉਹਨਾਂ ਨੂੰ ਕੰਮ ਕਰਨਾ ਪੈਂਦਾ। ਤੇ ਇੱਥੇ ਕੋਈ ਹੁੱਲੜਬਾਜ਼ੀ ਜਾਂ ਕੋਈ ਵਾਇਲੈਂਸ ਜਾਂ ਕੋਈ ਲੜਾਈ ਝਗੜਾ ਜਿਹੜਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਪੁਲਿਸ ਦੀ ਡਿਊਟੀ ਹੈ ਕਿ ਵੀ ਆਪਾਂ ਜਿੰਨੇ ਵੀ ਆਪਣੇ ਮੈਡੀਕਲ ਅਦਾਰੇ ਆ, ਮੈਡੀਕਲ ਸਟਾਫ ਆ, ਉਹਨਾਂ ਨੂੰ ਪ੍ਰੋਟੈਕਟ ਕਰੀਏ ਤੇ ਆਪਾਂ ਪ੍ਰੋਟੈਕਟ ਕਰਾਂਗੇ। ਤੇ ਜਿਹੜਾ ਵੀ ਬੰਦਾ ਕੋਈ ਵੀ ਇਹਨਾਂ ਦੀ ਵਾਇਲੇਸ਼ਨ ਕਰੂਗਾ, ਜਿਹੜੇ ਮੈਂ ਤੁਹਾਨੂੰ ਦੱਸਤਾ ਜਿਹੜਾ ਐਕਟ, ਉਹਦੇ ਅਧੀਨ ਨਾਰਮਲ ਜਿਹੜੀ BNS ਆ, ਉਸ ਤੋਂ ਇਲਾਵਾ ਆਪਾਂ ਜਿਹੜਾ ਇਹ ਐਕਟ ਦੀਆਂ ਧਾਰਾਂ ਉਹਦੇ ਵਿੱਚ ਲਾਵਾਂਗੇ। ਇਹ ਸਾਰੇ ਹੀ ਐਕਟ ਸੈਕਸ਼ਨ 6 ਦੇ ਮੁਤਾਬਕ ਕੋਗਨੀਜ਼ੇਬਲ ਹੈ ਤੇ ਨਾਨ ਬੇਲੇਬਲ ਹੈ, ਤੇ ਇਸ ਲਈ ਜਿਹੜਾ ਵੀ ਕੋਈ ਵਾਇਲੈਂਸ ਕਰੂਗਾ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਜਿਹੜਾ ਮੈਡੀਕੇਅਰ ਇੰਸਟੀਚਿਊਟ ਆ, ਉਹਦੇ ਵਿੱਚ ਪ੍ਰਾਈਵੇਟ ਅਦਾਰਾ ਵੀ ਆਉਂਦਾ ਤੇ ਜਿਹੜੇ ਪ੍ਰਾਈਵੇਟ ਹਸਪੀਟਲਸ ਆ ਉਹ ਵੀ ਇਹਦੇ 'ਚ ਕਵਰ ਹੁੰਦੇ ਆ। ਜਿਹੜਾ ਕਿ ਤੁਹਾਨੂੰ ਮੈਂ ਦੱਸਿਆ, ਜਿਹੜਾ ਐਕਟ ਹੈ ਉਹ ਬੜਾ ਹੀ ਇਲੈਬੋਰੇਟਿਵ ਤੇ ਕਾਫੀ ਮਤਲਬ ਸਾਰੀ ਚੀਜ਼ਾਂ ਨੂੰ ਕਵਰ ਕਰਨ ਵਾਲਾ। ਇਹਦੇ ਵਿੱਚ ਗਵਰਨਮੈਂਟ ਹਸਪੀਟਲ ਵੀ ਸ਼ਾਮਲ ਹੈ ਤੇ ਪ੍ਰਾਈਵੇਟ ਹਸਪੀਟਲ ਵੀ ਸ਼ਾਮਲ ਹੈ। ਇਹਦੇ ਵਿੱਚ ਇਕੱਲੇ ਡਾਕਟਰ ਹੀ ਨਹੀਂ, ਨਰਸਿੰਗ ਸਟੂਡੈਂਟਸ ਵੀ ਸ਼ਾਮਲ ਹੈ ਤੇ ਜਿਹੜੇ ਮੈਡੀਕਲ ਸਟੂਡੈਂਟਸ ਹੈ ਜਿਹੜੇ ਟ੍ਰੇਨਿੰਗ ਕਰ ਰਹੇ ਉਹ ਵੀ ਸ਼ਾਮਲ ਹੈ ਇਹਦੇ 'ਚ। ਮਤਲਬ ਇਹਦੇ ਵਿੱਚ ਕਾਫੀ ਜਿਹੜੀ ਹੈ ਪ੍ਰੋਟੈਕਸ਼ਨ ਉਹ ਡਾਕਟਰਸ ਨੂੰ ਤੇ ਇੰਸਟੀਚਿਊਟਸ ਨੂੰ ਦਿੱਤੀ ਗਈ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਆਲਰੇਡੀ ਕਿਹਾ ਕਿ ਵੀ ਜਿਹੜਾ ਵੀ ਕੋਈ ਵਾਇਲੈਂਸ ਕਰੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਇਸ ਸਮੇਂ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ। ਪਠਾਨਕੋਟ ਤੋਂ ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ। ਵੱਡੀ ਅਪਡੇਟ ਦੱਸ ਦਈਏ, ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੇ ਵੱਲੋਂ ਸਿਵਲ ਹਸਪਤਾਲ ਪਠਾਨਕੋਟ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਤਮਾਮ ਪੁਲਿਸ ਫੋਰਸ ਦੇ ਨਾਲ ਉਹਨਾਂ ਨੇ ਸਿਕਿਉਰਿਟੀ ਜਾਂਚ ਦੇ ਲਈ ਇਹ ਦੌਰਾ ਜਿਹੜਾ ਹੈ ਉਹ ਕੀਤਾ ਹੈ ਤੇ ਉੱਥੇ ਹੀ ਇਸ ਮੌਕੇ ਤੇ ਖਾਸ ਗੱਲਬਾਤ ਵੀ ਉਹਨਾਂ ਨੇ ਸਾਡੇ ਨਾਲ ਕੀਤੀ ਹੈ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਰਹੇਗੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੁਰੱਖਿਆ ਦੇ ਪੱਖੋਂ ਹੋਰ ਵੀ ਜਿਹੜੀਆਂ ਪੁਲਿਸ ਫੋਰਸਸ ਟੀਮਾਂ ਨੇ, ਉਹ ਪੁਲਿਸ ਕਰਮਚਾਰੀ ਨੇ, ਉਹ ਡਿਪਲੋਏ ਕੀਤੇ ਗਏ ਨੇ ਤੇ ਪੀਸੀਆਰ ਦੇ ਜਿਹੜੇ ਕਰਮਚਾਰੀ ਨੇ ਉਹ ਵੀ ਇੱਥੇ ਰਹਿਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਹਸਪਤਾਲ ਦੇ ਵਿੱਚ ਨਾ ਦੇਖੀ ਜਾਵੇ, ਕਿਉਂਕਿ ਬੀਤੇ ਦਿਨ ਹੀ ਕਾਫੀ ਜ਼ਿਆਦਾ, ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਅਜਿਹੀ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹਸਪਤਾਲ ਦੇ ਵਿੱਚ ਮਾਰਕੁਟਾਈ ਤੇ ਲੜਾਈ ਦੇ ਮਾਮਲੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ ਨਾਲ ਨਾਲ ਡੇਰਾਬੱਸੀ ਵੀ ਸ਼ਾਮਿਲ ਹੈ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਅਜਿਹੀ ਕੋਈ ਵਾਰਦਾਤ ਨਾ ਵਾਪਰ ਸਕੇ, ਇਸ ਚੀਜ਼ ਨੂੰ ਸੁਨਿਸ਼ਚਿਤ ਕਰਨ ਦੇ ਲਈ ਡੀਐਸਪੀ ਸੁਮੇਰ ਸਿੰਘ ਮਾਨ ਨੇ ਖਾਸ ਹਦਾਇਤਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਕਿ ਪੁਲਿਸ ਫੋਰਸ ਜਿਹੜੀ ਹੈ ਕਿਸ ਤਰ੍ਹਾਂ ਦੇ ਨਾਲ ਅਜਿਹੇ ਲੋਕਾਂ ਦੇ ਨਾਲ ਪੇਸ਼ ਆਵੇਗੀ ਤੇ ਜੇਕਰ ਔਨ ਡਿਊਟੀ ਡਾਕਟਰਸ ਦੇ ਨਾਲ ਕੋਈ ਲੜਾਈ ਝਗੜਾ ਕਰਦਾ ਹੈ ਜਾਂ ਫਿਰ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੋਂ ਜਿਹੜੀ ਹੈ ਪੈਨਲਟੀ, ਯਾਨੀ ਕਿ ਉਸ ਤੋਂ ਜੁਰਮਾਨਾ ਜਿਹੜਾ ਹੈ ਉਹ ਭਰਿਆ ਜਾਵੇਗਾ। ਲਗਭਗ ਲਗਭਗ 50,000 ਜਿਹੜਾ ਹੈ ਉਹ ਜੁਰਮਾਨੇ ਦੀ ਰਾਸ਼ੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਤੇ ਜੇਕਰ ਅਜਿਹੇ ਦੇ ਵਿੱਚ ਕੋਈ ਜੁਰਮਾਨਾ ਨਹੀਂ ਦਿੱਤਾ ਤਾਂ ਉਸ ਤੋਂ ਜਿਹੜੀ ਹੈ ਵਸੂਲੀ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਕਿਸ ਤਰ੍ਹਾਂ ਦੇ ਨਾਲ ਕੀਤੀ ਜਾਵੇਗੀ, ਆਓ ਦੇਖਦੇ ਹਾਂ ਡੀਐਸਪੀ ਸੁਮੇਰ ਸਿੰਘ ਮਾਨ ਦੇ ਨਾਲ ਕੀਤੀ ਹੋਈ ਖਾਸ ਗੱਲਬਾਤ, ਦੇਖਦੇ ਹਾਂ ਤਸਵੀਰਾਂ।
ਜੀ, ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨਾਂ 'ਚ ਜਿਹੜੇ ਪੰਜਾਬ 'ਚ ਹੌਸਪੀਟਲਸ ਆ ਜਾਂ ਮੈਡੀਕਲ ਅਦਾਰੇ ਆ, ਉੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ, ਜਿਹਦੇ ਵਿੱਚ ਡੇਰਾ ਬੱਸੀ ਤੇ ਗੁਰਦਾਸਪੁਰ ਵੀ ਇਸ ਤਰ੍ਹਾਂ ਦੇ ਲੋਕੇਸ਼ਨਸ ਆ ਜਿੱਥੇ ਵਾਇਲੈਂਸ ਦੇ ਇੰਸੀਡੈਂਟਸ ਹੋਏ ਆ। ਉਹਦੇ ਬਾਅਦ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਸਪੈਸ਼ਲੀ ਆਈਆਂ ਕਿ ਜਿਹੜੀ ਹੌਸਪੀਟਲਸ ਦੀ ਸੁਰੱਖਿਆ ਉਹਨੂੰ ਸੁਨਿਸ਼ਚਿਤ ਕੀਤਾ ਜਾਏ। ਤੇ ਮੈਂ ਅੱਜ ਇੱਥੇ ਐਸਐਚਓ ਡਿਵੀਜ਼ਨ ਨੰਬਰ 1 ਤੇ ਆਪਣੇ ਡਾਕਟਰ ਮੈਡਮ ਹੈ ਡਾਕਟਰ ਸੁਚਿਤਾ ਜੀ, ਇਹ ਵੀ ਇੱਥੇ ਅੱਜ ਹਾਜ਼ਰ ਹੈ। ਤੇ ਆਪਾਂ ਮੌਕੇ ਤੇ ਇੱਥੇ ਜਿਹੜਾ ਸਿਕਿਉਰਿਟੀ ਰਿਵਿਊ ਕੀਤਾ ਗਿਆ ਤੇ ਇੱਥੇ ਜਿਹੜੀ ਆਪਾਂ ਸਪੈਸ਼ਲੀ ਆਲਰੇਡੀ ਇੱਥੇ ਇੱਕ ਪੁਲਿਸ ਪੋਸਟ ਬਣਾਈ ਹੈ, ਜਿਹਦੇ 'ਚ ਪੰਜ ਮੁਲਾਜ਼ਮ ਜਿਹੜੇ ਆਪਾਂ ਡਿਪਲੋਏ ਕੀਤੇ ਗਏ ਆ। ਇਸ ਤੋਂ ਇਲਾਵਾ ਆਪਾਂ 4 ਤੋਂ 6 ਆਪਾਂ ਡੇਲੀ ਬੇਸ ਤੇ ਪੀਸੀਆਰ ਤੇ ਈਆਰਵੀ ਵੀ ਇੱਥੇ ਹੁਣ ਡਿਪਲੋਏ ਕਰਾਂਗੇ ਤਾਂ ਕਿ ਇੱਥੇ ਕੋਈ ਵੀ ਵਾਇਲੈਂਸ ਦਾ ਇਨਸੀਡੈਂਟ ਨਾ ਹੋਵੇ। ਤੇ ਮੈਂ ਦੋ ਤਿੰਨ ਗੱਲਾਂ ਹੋਰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਲਾਅ ਦੀ ਪੋਜੀਸ਼ਨ ਕੀ ਹੈ ਕਿ ਵੀ ਅਗਰ ਕੋਈ ਮੈਡੀਕਲ ਅਦਾਰੇ 'ਚ ਜਾਂ ਮੈਡੀਕਲ ਇੰਸਟੀਚਿਊਟ 'ਚ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਜੀ Punjab Protection of Medicare Service Persons and Medicare Institutions Act 2008 ਜਿਹੜਾ ਗਵਰਨਮੈਂਟ ਵੱਲੋਂ ਆਲਰੇਡੀ ਜਿਹੜਾ ਇਹ ਬਣਾਇਆ ਗਿਆ, ਜਿਹਦੇ ਵਿੱਚ ਬੜੀ ਹੀ ਸਖਤ ਪਨਿਸ਼ਮੈਂਟਸ ਜਿਹੜੀਆਂ ਉਹਦਾ ਪ੍ਰੋਵੀਜ਼ਨ ਹੈ। ਇਹਦੇ ਵਿੱਚ ਜਿਹੜੇ ਸੈਕਸ਼ਨਸ ਆ, ਉਹਨਾਂ ਵਿੱਚ ਜਿਹੜਾ ਸੈਕਸ਼ਨ 4 ਹੈ, ਉਹਦੇ ਵਿੱਚ ਪੈਨਲਟੀ ਜਿਹੜੀ ਹੈ ਡਿਫਾਈਨ ਕੀਤੀ ਗਈ ਹੈ। ਕੋਈ ਵੀ ਬੰਦਾ ਜਿਹੜਾ ਕੋਈ ਜਿਹੜਾ ਮੈਡੀਕਲ ਕੇਅਰ ਇੰਸਟੀਚਿਊਟ ਹੈ ਉੱਥੇ ਜਾਂ ਮੈਡੀਕਲ ਸਰਵਿਸ ਪਰਸਨਲ ਹੈ, ਉਹਦੇ ਉੱਪਰ ਕੋਈ ਵਾਇਲੈਂਸ ਕਰਦਾ ਜਾਂ ਕੋਈ ਵੀ ਮੋਬਾਈਲ ਮੈਡੀਕਲ ਯੂਨਿਟ ਹੈ, ਜਿੱਦਾਂ ਐਂਬੂਲੈਂਸ ਹੋ ਗਈ ਜਾਂ ਹੋਰ ਮੋਬਾਈਲ ਮੈਡੀਕਲ ਯੂਨਿਟਸ ਹੈ, ਕੋਈ ਨਰਸਿੰਗ ਸਟਾਫ ਹੈ, ਜਾਂ ਇਸ ਤੋਂ ਇਲਾਵਾ ਕੋਈ ਪੈਰਾਮੈਡਿਕ ਸਟਾਫ ਹੈ, ਇਹਨਾਂ ਕਿਸੇ ਤੇ ਵੀ ਡਿਊਰਿੰਗ ਡਿਊਟੀ ਕੋਈ ਵਾਇਲੈਂਸ ਕਰਦਾ ਜਾਂ ਕੋਈ ਲੜਾਈ ਝਗੜੇ ਦਾ ਕੰਮ ਕਰਦਾ, ਤੇ ਉਹਦੇ ਉੱਪਰ ਜਿਹੜਾ Punjab Protection of Medicare Service Personnel and Service Institutions ਦਾ ਜਿਹੜਾ ਐਕਟ 2008 ਹੈ, ਉਹਦੀ ਜਿਹੜੀਆਂ ਪ੍ਰੋਵੀਜ਼ਨਸ ਆ ਉਹ ਲਾਗੂ ਹੁੰਦੀਆਂ। ਇਹਦੇ ਵਿੱਚ ਜਿਹੜਾ ਸੈਕਸ਼ਨ 4 ਉਹ ਪੈਨਲਟੀ ਨਾਲ ਡੀਲ ਕਰਦਾ, ਜਿਹਦੇ ਵਿੱਚ ਇਸ ਤਰ੍ਹਾਂ ਅਗਰ ਕੋਈ ਵਾਇਲੈਂਸ ਕਰਦਾ ਤਾਂ ਉਹਦੇ ਵਿੱਚ ਵੱਧ ਤੋਂ ਵੱਧ 1 ਸਾਲ ਦੀ ਸਜ਼ਾ ਜਾਂ ਫਾਈਨ ਹੋ ਸਕਦਾ। ਫਾਈਨ ਇਹਦੇ ਵਿੱਚ ਜਿਹੜਾ ਉਹ ਵੱਧ ਤੋਂ ਵੱਧ 50,000 ਹੋ ਸਕਦਾ। ਇਹਦੇ ਵਿੱਚ ਹੋਰ ਬੜੀ ਇੱਕ ਸਖਤ ਧਾਰਾ ਲਗਾਈ ਗਈ ਹੈ ਸੈਕਸ਼ਨ 6, ਜਿਹਦੇ ਵਿੱਚ ਅਗਰ ਉਹ ਆਪਣਾ ਫਾਈਨ ਨਹੀਂ ਦਿੰਦਾ ਤੇ ਜਿਹੜੀ ਰਿਕਵਰੀ ਹੈ ਉਹ ਜਿਹੜੀ ਹੈ ਬੇਸਿਕਲੀ ਉਹਦੀ ਪ੍ਰਾਪਰਟੀ ਤੋਂ ਵੀ ਲੈਂਡ ਰੈਵਨਿਊ ਐਕਟ ਜਿਹੜਾ ਉਹ ਵੀ ਵਿੱਚ ਇਨਵੋਲਵ ਕੀਤਾ ਜਾਊਗਾ ਤੇ ਜਿਹੜੀ ਇਹ 'ਚ ਰਿਕਵਰੀ ਦੀ ਕੋਸਟ ਹੈ ਉਹ ਦੋ ਗੁਣਾ ਹੋਊਗੀ। ਫੋਰ ਐਗਜ਼ਾਮਪਲ, ਅਗਰ ਕੋਈ ਹਸਪਤਾਲ 'ਚ ਆ ਕੇ ਵਾਇਲੈਂਸ ਕਰਦਾ ਜਾਂ ਮੈਡੀਕਲ ਇਕਵਿਪਮੈਂਟ ਕੋਈ ਡੈਮੇਜ ਕਰਦਾ, ਉਹਦੀ ਕੋਸਟ 1 ਲੱਖ ਰੁਪਇਆ ਤੇ ਉਸ ਬੰਦੇ ਕੋਲੋਂ ਜਿਹੜੀ ਉਹ 2 ਲੱਖ ਰੁਪਇਆ ਜਿਹੜਾ ਉਹ ਰਿਕਵਰ ਕੀਤਾ ਜਾਊਗਾ। ਤੇ ਮੈਂ ਇਹ ਬੜਾ ਸਖਤੀ ਨਾਲ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਵੀ ਬੰਦੇ ਖਾਸ ਕਰ ਵਾਇਲੈਂਸ ਦੀ ਐਕਟੀਵਿਟੀਜ਼ 'ਚ ਇਨਵੋਲਵ ਰਹੇ ਆ ਪਿੱਛੇ ਜਿਹੇ ਵੀ ਹਸਪੀਟਲਸ 'ਚ ਜਾਂ ਹੋਰ ਮੈਡੀਕਲ ਯੂਨਿਟਸ 'ਚ, ਤੇ ਕਿ ਵੀ ਪੁਲਿਸ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰੂਗੀ। ਆਪਾਂ ਆਲਰੇਡੀ ਇੱਥੇ ਪਹਿਲੇ ਇੱਕ ਵਾਇਲੈਂਸ ਦਾ ਐਕਟ ਹੋਇਆ ਸੀ, ਉਹਦੇ ਵਿੱਚ 307 ਲਾ ਕੇ ਉਹ ਸਾਰੇ ਬੰਦੇ ਮੌਕੇ ਤੇ ਫੜੇ ਸੀ, ਜਿਹੜਾ ਇਨਸੀਡੈਂਟ ਸਿਵਲ ਹਸਪੀਟਲ ਹੋਇਆ ਸੀ। ਤੇ ਮੇਰੀ ਖਾਸ ਹਦਾਇਤ ਉਹਨਾਂ ਲੋਕਾਂ ਲਈ ਹੈ ਜਿਹੜੇ ਇੱਥੇ ਇਲਾਜ ਲਈ ਆਉਂਦੇ ਆ ਕਿ ਜਿਹੜੇ ਡਾਕਟਰ ਆ ਉਹ ਆਲਰੇਡੀ ਕਾਫੀ ਅੰਡਰ ਪ੍ਰੈਸ਼ਰ ਰਹਿੰਦੇ ਆ ਕੰਮ ਦੇ ਦੌਰਾਨ, ਤੇ ਜਿਹੜੇ ਵੀ ਪੇਸ਼ੈਂਟ ਆਉਂਦੇ ਆ ਉਹ ਆਪਣਾ ਪੂਰਾ ਇੱਥੇ ਥੋੜ੍ਹਾ ਸੰਯਮ ਵਰਤ ਕੇ ਰਹਿਣ, ਥੋੜ੍ਹੀ ਪੇਸ਼ੈਂਸ ਨਾਲ ਰਹਿਣ, ਤਾਂ ਕਿ ਉਹ ਡਾਕਟਰ ਦਾ ਵੀ ਇੱਕ ਜਿਹੜਾ ਸਟੈਂਡ ਸਮਝਣ, ਕਿਉਂਕਿ ਉਹ ਵੀ ਅੰਡਰ ਪ੍ਰੈਸ਼ਰ ਰਹਿੰਦੇ ਆ, ਪੂਰੇ ਦਿਨ ਉਹਨਾਂ ਨੂੰ ਕੰਮ ਕਰਨਾ ਪੈਂਦਾ। ਤੇ ਇੱਥੇ ਕੋਈ ਹੁੱਲੜਬਾਜ਼ੀ ਜਾਂ ਕੋਈ ਵਾਇਲੈਂਸ ਜਾਂ ਕੋਈ ਲੜਾਈ ਝਗੜਾ ਜਿਹੜਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਪੁਲਿਸ ਦੀ ਡਿਊਟੀ ਹੈ ਕਿ ਵੀ ਆਪਾਂ ਜਿੰਨੇ ਵੀ ਆਪਣੇ ਮੈਡੀਕਲ ਅਦਾਰੇ ਆ, ਮੈਡੀਕਲ ਸਟਾਫ ਆ, ਉਹਨਾਂ ਨੂੰ ਪ੍ਰੋਟੈਕਟ ਕਰੀਏ ਤੇ ਆਪਾਂ ਪ੍ਰੋਟੈਕਟ ਕਰਾਂਗੇ। ਤੇ ਜਿਹੜਾ ਵੀ ਬੰਦਾ ਕੋਈ ਵੀ ਇਹਨਾਂ ਦੀ ਵਾਇਲੇਸ਼ਨ ਕਰੂਗਾ, ਜਿਹੜੇ ਮੈਂ ਤੁਹਾਨੂੰ ਦੱਸਤਾ ਜਿਹੜਾ ਐਕਟ, ਉਹਦੇ ਅਧੀਨ ਨਾਰਮਲ ਜਿਹੜੀ BNS ਆ, ਉਸ ਤੋਂ ਇਲਾਵਾ ਆਪਾਂ ਜਿਹੜਾ ਇਹ ਐਕਟ ਦੀਆਂ ਧਾਰਾਂ ਉਹਦੇ ਵਿੱਚ ਲਾਵਾਂਗੇ। ਇਹ ਸਾਰੇ ਹੀ ਐਕਟ ਸੈਕਸ਼ਨ 6 ਦੇ ਮੁਤਾਬਕ ਕੋਗਨੀਜ਼ੇਬਲ ਹੈ ਤੇ ਨਾਨ ਬੇਲੇਬਲ ਹੈ, ਤੇ ਇਸ ਲਈ ਜਿਹੜਾ ਵੀ ਕੋਈ ਵਾਇਲੈਂਸ ਕਰੂਗਾ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਜਿਹੜਾ ਮੈਡੀਕੇਅਰ ਇੰਸਟੀਚਿਊਟ ਆ, ਉਹਦੇ ਵਿੱਚ ਪ੍ਰਾਈਵੇਟ ਅਦਾਰਾ ਵੀ ਆਉਂਦਾ ਤੇ ਜਿਹੜੇ ਪ੍ਰਾਈਵੇਟ ਹਸਪੀਟਲਸ ਆ ਉਹ ਵੀ ਇਹਦੇ 'ਚ ਕਵਰ ਹੁੰਦੇ ਆ। ਜਿਹੜਾ ਕਿ ਤੁਹਾਨੂੰ ਮੈਂ ਦੱਸਿਆ, ਜਿਹੜਾ ਐਕਟ ਹੈ ਉਹ ਬੜਾ ਹੀ ਇਲੈਬੋਰੇਟਿਵ ਤੇ ਕਾਫੀ ਮਤਲਬ ਸਾਰੀ ਚੀਜ਼ਾਂ ਨੂੰ ਕਵਰ ਕਰਨ ਵਾਲਾ। ਇਹਦੇ ਵਿੱਚ ਗਵਰਨਮੈਂਟ ਹਸਪੀਟਲ ਵੀ ਸ਼ਾਮਲ ਹੈ ਤੇ ਪ੍ਰਾਈਵੇਟ ਹਸਪੀਟਲ ਵੀ ਸ਼ਾਮਲ ਹੈ। ਇਹਦੇ ਵਿੱਚ ਇਕੱਲੇ ਡਾਕਟਰ ਹੀ ਨਹੀਂ, ਨਰਸਿੰਗ ਸਟੂਡੈਂਟਸ ਵੀ ਸ਼ਾਮਲ ਹੈ ਤੇ ਜਿਹੜੇ ਮੈਡੀਕਲ ਸਟੂਡੈਂਟਸ ਹੈ ਜਿਹੜੇ ਟ੍ਰੇਨਿੰਗ ਕਰ ਰਹੇ ਉਹ ਵੀ ਸ਼ਾਮਲ ਹੈ ਇਹਦੇ 'ਚ। ਮਤਲਬ ਇਹਦੇ ਵਿੱਚ ਕਾਫੀ ਜਿਹੜੀ ਹੈ ਪ੍ਰੋਟੈਕਸ਼ਨ ਉਹ ਡਾਕਟਰਸ ਨੂੰ ਤੇ ਇੰਸਟੀਚਿਊਟਸ ਨੂੰ ਦਿੱਤੀ ਗਈ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਆਲਰੇਡੀ ਕਿਹਾ ਕਿ ਵੀ ਜਿਹੜਾ ਵੀ ਕੋਈ ਵਾਇਲੈਂਸ ਕਰੂ।
ਕੈਮਰਾ।